ਤੇ ਪੰਜਾਬ ਚੋਂ ਇੱਕ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਨੇ ਕਿ ਸਿਹਤ ਵਿਵਸਥਾ ਤੇ ਵੱਡਾ ਸਵਾਲ ਖੜਾ ਕਰ ਦਿੱਤਾ ਹੈ। ਜੀ ਹਾਂ, ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ, ਜਿੱਥੇ ਕਿ ਸਰਕਾਰੀ ਹਸਪਤਾਲ ਚੋਂ ਸਰਕਾਰੀ ਐਂਬੂਲੈਂਸ ਦੀ ਸੁਵਿਧਾ ਨਾ ਮਿਲਣ ਕਰਕੇ ਇੱਕ ਪੁੱਤ ਨੂੰ ਆਪਣੇ ਮਰੀਜ਼ ਪਿਓ ਨੂੰ ਰੇਹੜੀ ਉੱਤੇ ਹੀ ਹਸਪਤਾਲ ਤੋਂ ਘਰ ਲੈ ਕੇ ਜਾਣਾ ਪਿਆ। ਜੀ ਹਾਂ, ਇਹ ਤਸਵੀਰਾਂ ਬੇਹੱਦ ਸ਼ਰਮਨਾਕ ਨੇ, ਜਿੱਥੇ ਕਿ ਇੱਕ ਪੁੱਤ ਨੂੰ ਆਪਣੇ ਬਿਮਾਰ ਪਿਓ ਨੂੰ ਰੇਹੜੀ ਤੇ ਘਰ ਲੈ ਕੇ ਜਾਣਾ ਪਿਆ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਤੋਂ ਇਹ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਨੇ ਸਿਹਤ ਸਹੂਲਤਾਂ ਤੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਸਿਵਲ ਹਸਪਤਾਲ 'ਚ ਸਰਕਾਰੀ ਐਂਬੂਲੈਂਸ ਦੀ ਸਹੂਲਤ ਨਾ ਹੋਣ ਕਾਰਨ ਇਸ ਵਿਅਕਤੀ ਨੂੰ ਆਪਣੇ ਮਰੀਜ਼ ਪਿਤਾ ਨੂੰ ਰੇਹੜੀ ਤੇ ਪਾ ਕੇ ਹਸਪਤਾਲ ਤੋਂ ਘਰ ਲੈ ਕੇ ਜਾਣਾ ਪਿਆ। ਇਹ ਘਟਨਾ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ 'ਚ ਵਾਪਰੀ, ਜਿੱਥੇ ਦੋ ਦਿਨ ਪਹਿਲਾਂ ਪਿੰਡ ਚੀਬੜਾ 'ਚ ਆਪਣੇ ਘਰ 'ਚ ਡਿੱਗੇ ਪ੍ਰੇਮ ਕੁਮਾਰ ਨਾਂ ਦੇ ਵਿਅਕਤੀ ਨੂੰ ਲੱਕ 'ਚ ਫ੍ਰੈਕਚਰ ਹੋਣ ਕਾਰਨ ਹਸਪਤਾਲ 'ਚ ਲਿਆਂਦਾ ਗਿਆ ਸੀ। ਸਰਕਾਰੀ ਹਸਪਤਾਲ 'ਚ ਉਸ ਦਾ ਇਲਾਜ ਕਰਵਾਇਆ ਗਿਆ ਅਤੇ ਇਲਾਜ ਤੋਂ ਬਾਅਦ ਡਾਕਟਰਾਂ ਨੇ ਉਸ ਨੂੰ ਛੁੱਟੀ ਦੇ ਦਿੱਤੀ, ਪਰ ਪੀੜਤ ਵਿਅਕਤੀ ਮੁਤਾਬਕ ਜਦੋਂ ਉਸ ਨੇ ਸਰਕਾਰੀ ਐਂਬੂਲੈਂਸ ਦੀ ਮੰਗ ਕੀਤੀ ਤਾਂ ਉਸ ਨੂੰ ਬਾਹਰੋਂ ਪ੍ਰਾਈਵੇਟ ਐਂਬੂਲੈਂਸ ਬੁਲਾ ਕੇ ਮਰੀਜ਼ ਨੂੰ ਘਰ ਲੈ ਕੇ ਜਾਣ ਲਈ ਕਿਹਾ ਗਿਆ। ਉਸ ਮੁਤਾਬਕ ਉਹ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਅਤੇ ਇੱਕ ਗਰੀਬ ਵਿਅਕਤੀ ਹੈ, ਇਸ ਲਈ ਉਹ ਨਿੱਜੀ ਐਂਬੂਲੈਂਸ ਦਾ ਕਿਰਾਇਆ ਨਹੀਂ ਦੇ ਸਕਦਾ, ਜਿਸ ਤੋਂ ਬਾਅਦ ਉਸ ਨੂੰ ਆਪਣੇ ਪਿਤਾ ਨੂੰ ਸਬਜ਼ੀ ਵੇਚਣ ਵਾਲੀ ਹੀ ਰੇਹੜੀ ਤੇ ਪਾ ਕੇ ਘਰ ਲੈ ਕੇ ਜਾਣਾ ਪਿਆ।
ਰੇਹੜੀ 'ਚ ਪੈਸੇ ਨਹੀਂ ਹੈਗੇ, ਗਰੀਬ ਬੰਦੇ ਹੈਗੇ ਆ ਜੀ, ਕੋਈ ਨਹੀਂ ਲਿਆਂਦਾ, ਪੈਸੇ ਮੰਗਦੇ ਨੇ। ਕਹਿੰਦੇ ਸੀ ਬਾਹਰ ਵੀ ਤੇ ਬਾਹਰ ਗਿਆ ਸੀ, ਕਹਿੰਦੇ ਅੱਧੇ ਪੈਸੇ ਲੱਗਦੇ ਨੇ, ਕੋਈ ਨਹੀਂ ਸੀ। ਉਹ ਕਹਿੰਦਾ ਪ੍ਰਾਈਵੇਟ ਜਾਵੇਗੀ, ਚਾਰ ਪੰਜ ਸੌ ਲੈਣਗੇ।
ਤੁਹਾਡੇ ਕੋਲ ਪੈਸੇ ਹੈ ਨਹੀਂ?
ਹਾਂ।
ਤੇ ਸਰਕਾਰੀ ਸਰਕਾਰੀ ਕੋਈ ਪੁੱਛਿਆ ਵੀ ਨਹੀਂ ਕਿ ਮਿਲੀ ਨਹੀਂ?
ਸਰਕਾਰੀ ਉਹ ਕਹਿੰਦੇ, ਉਹ ਡਾਕਟਰ ਨੇ ਕਹਤਾ ਉਹ ਬਾ- ਬਾਹਰੋਂ ਐਂਬੂਲੈਂਸ ਕਰ ਪ੍ਰਾਈਵੇਟ ਜਾਵੇਗੀ, ਚਾਰ ਪੰਜ ਸੌ ਲੈਂਦੇ ਨੇ, ਤਿੰਨ ਚਾਰ ਸੌ ਰੁਪਏ ਲੈਣਗੇ।
ਉਧਰ ਜਦੋਂ ਇਸ ਸੰਬੰਧੀ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ Media ਰਾਹੀਂ ਹੀ ਉਹਨਾਂ ਦੇ ਧਿਆਨ
ਮੇਰੇ ਧਿਆਨ ਵਿੱਚ ਨਹੀਂ, ਮੈਂ ਦੇਖ ਲੈਂਦੀ ਹਾਂ ਜੀ, ਚੈੱਕ ਕਰਾ ਲੈਂਦੀ ਹਾਂ। I will get the inquiry.
ਤੁਹਾ- ਤੁਹਾਡੇ ਵੱਲੋਂ ਸਿਹਤ ਮਹਿਕਮੇ ਨਾਲ ਗੱਲਬਾਤ ਕੀਤੀ ਜਾਏਗੀ?
ਵਿੱਚ ਆਇਆ ਹੈ। ਉਹ ਸਰਕਾਰੀ ਹਸਪਤਾਲ ਦੇ ਐਸਐਮਓ ਨਾਲ ਇਸ ਸੰਬੰਧੀ ਗੱਲ ਕਰਕੇ ਮਾਮਲੇ ਦੀ ਜਾਂਚ ਕਰਨਗੇ।
ਮੈਂ ਗੱਲ ਮੈਨੂੰ ਮੇਰੇ ਧਿਆਨ ਵਿੱਚ ਨਹੀਂ ਹੈ, ਮੈਂ ਦੇਖ ਲੈਂਦੀ ਹਾਂ ਜੀ, ਚੈੱਕ ਕਰਾ ਲੈਂਦੀ ਹਾਂ। I will get the inquiry done ਜੀ।
ਤੁਹਾ- ਤੁਹਾਡੇ ਵੱਲੋਂ ਸਿਹਤ ਮਹਿਕਮੇ ਨਾਲ ਗੱਲਬਾਤ ਕੀਤੀ ਜਾਏਗੀ?
ਮੈਂ ਗੱਲ ਕਰਾਂਗੀ ਜੀ ਜ਼- ਜ਼ਰੂਰ, ਹੁਣੀ ਐਸਐਮਓ ਸਾਹਿਬ ਨਾਲ ਮੈਂ ਹੁਣੀ ਗੱਲ ਕਰਾਂਗੀ।
ਤਾਂ ਇਹਨਾਂ ਤਸਵੀਰਾਂ ਨੇ ਪੰਜਾਬ ਦੀ ਸਿਹਤ ਵਿਵਸਥਾ ਤੇ ਮੁੜ ਤੋਂ ਸਵਾਲ ਖੜੇ ਕਰ ਦਿੱਤੇ ਨੇ। ਹਾਲਾਂਕਿ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ ਨੇ, ਮੁਹੱਲਾ ਕਲੀਨਿਕਾਂ ਤੋਂ ਲੈ ਕੇ ਲੋਕਾਂ ਨੂੰ ਫ੍ਰੀ ਦਵਾਈ ਵੰਡਣ ਤੱਕ ਦੇ ਦਾਅਵੇ ਸਰਕਾਰ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ, ਪਰ ਦੂਜੇ ਪਾਸੇ ਇਹ ਤਸਵੀਰਾਂ ਬੇਹੱਦ ਸ਼ਰਮਨਾਕ ਨੇ, ਜਿੱਥੇ ਕਿ ਇੱਕ ਵਿਅਕਤੀ ਨੂੰ ਐਂਬੂਲੈਂਸ ਨਾ ਮਿਲਣ ਕਰਕੇ ਰੇਹੜੀ ਤੇ ਘਰ ਲੈ ਕੇ ਜਾਣਾ ਪਿਆ। ਹਾਲਾਂਕਿ ਅਜਿਹੀਆਂ ਤਸਵੀਰਾਂ ਪਹਿਲਾਂ ਯੂਪੀ ਬਿਹਾਰ ਤੋਂ ਬੇਹੱਦ ਵਾਰੀ ਦੇਖਣ ਨੂੰ ਮਿਲਦੀਆਂ ਸੀ, ਪਰ ਹੁਣ ਇਹ ਮਾਮਲਾ ਪੰਜਾਬ ਦੇ ਫਾਜ਼ਿਲਕਾ ਤੋਂ ਸਾਹਮਣੇ ਆਇਆ ਹੈ, ਜਿਸ ਨੇ ਕਿ ਪੂਰੀ ਸਿਹਤ ਵਿਵਸਥਾ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ ਹੈ। ਹਾਲਾਂਕਿ ਇਸ ਮਾਮਲੇ 'ਚ ਹੁਣ ਪ੍ਰਸ਼ਾਸਨ ਜਾਂਚ ਦੀ ਗੱਲ ਆਖ ਰਿਹਾ ਹੈ, ਪਰ ਸ਼ਾਇਦ ਹੁਣ ਬੇਹੱਦ ਦੇਰ ਹੋ ਚੁੱਕੀ ਹੈ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਸੱਪ ਲੰਘਣ ਤੋਂ ਬਾਅਦ ਲੀਕ ਪਿੱਟਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ, ਤੇ ਸ਼ਾਇਦ ਹੁਣ ਉਹ ਸੱਪ ਲੰਘ ਚੁੱਕਿਆ ਹੈ। ਸਿਹਤ ਵਿਵਸਥਾਵਾਂ ਤੇ ਸਵਾਲ ਖੜਾ ਹੋ ਚੁੱਕਿਆ ਹੈ, ਪਰ ਹੁਣ ਦੇਖਣਾ ਇਹ ਹੈ ਕਿ ਕੀ ਅੱਗੇ ਨੂੰ ਵੀ ਕਿਸੇ ਵਿਅਕਤੀ ਨੂੰ ਅਜਿਹੀ ਨੌਬਤ ਨਹੀਂ ਆਵੇਗੀ? ਕਿ ਮਰੀਜ਼ਾਂ ਲਈ ਹੁਣ ਐਂਬੂਲੈਂਸਾਂ ਮੁਹੱਈਆ ਕਰਵਾਈਆਂ ਜਾਣਗੀਆਂ ਜਾਂ ਫਿਰ ਇਸ ਘਟਨਾ ਨੂੰ ਵੀ ਕੁਝ ਦੇਰ ਬਾਅਦ ਭੁਲਾ ਦਿੱਤਾ ਜਾਵੇਗਾ? Bureau report, Central Punjab T V.